ਲਈ ਅ, ਆਪਣੇ ਵਿਚਾਰ ਨੇ, ਆਪਣੀ ਗੱਲ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨਗੇ ਬਾਬੂ ਸਿੰਘ ਮਾਨ ਮਰਾੜ੍ਹਾਂ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਇੱਕ ਗੱਲ ਦੱਸ ਦਿਆਂ ਕਿ ਮੈਨੂੰ ਲੱਗਦਾ ਮੇਰਾ ਪਹਿਲਾ ਮੌਕਾ ਹੈ ਮੈਂ ਕਿਸੇ ਪਿੰਡ ਕਿਸੇ ਮੇਲੇ ਤੇ ਗਿਆ ਹੋਊਗਾ। ਮੈਂ ਕਦੇ ਕਿਸੇ ਮੇਲੇ ਤੇ ਨਹੀਂ ਜਾਂਦਾ ਹੈਗਾ। ਤਾਂ ਮੈਂ ਆਪਣੇ ਕੰਮ ਵਿੱਚ ਮਸਤ ਹਾਂ, ਵਾਹ ਲੱਗਦੀ ਮੈਂ ਕਦੇ ਕਿਸੇ ਅਖਾੜੇ ਖੂੜੇ ਤੇ ਨਹੀਂ ਗਿਆ ਹੈਗਾ। ਕਦੇ ਭੁੱਲ ਭੁਲੇਖੇ ਕਦੇ ਵੇਖ ਲਿਆ ਹੋਊ ਪਹਿਲਾਂ ਤਾਂ ਵੇਖ ਲਿਆ ਹੋਊ, ਮੈਂ ਬਹੁਤ ਘੱਟ ਜਾਂਦਾ। ਤੇ ਅਮਰਪ੍ਰੀਤ ਹੋਰੀ ਮੇਰੇ ਬਹੁਤ ਮੁਹੱਬਤ ਵਾਲੇ ਇਨਸਾਨ ਹੈ। ਮੈਂ ਪਿੱਛੇ ਜਿਹੇ ਕੈਨੇਡਾ ਗਿਆ ਸਾਂ, ਉੱਥੇ ਇਹਨਾਂ ਨਾਲ ਮੇਲ ਹੋਇਆ ਤਾਂ ਮੈਨੂੰ ਇਹਨਾਂ ਨਾਲ ਫੋਨ ਆਇਆ ਕਿ ਤੁਹਾਡੇ ਪਿੰਡ ਮੇਲਾ ਹੈ। ਮੈਂ ਮੈਂ ਇਹਨਾਂ ਨੂੰ ਕਿਹਾ, ਮੈਂ ਤਾਂ ਗਿਆ ਤਾਂ ਹੈ ਨਹੀਂ ਕਦੇ, ਪਰ ਤੁਸੀਂ ਮੈਨੂੰ ਇੱਕੋ ਕੰਮ ਕਿਹਾ, ਕਿਹੜਾ ਕੰਮ ਹੈ, ਤੇ ਮੈਂ ਆ ਜਾਵਾਂਗਾ, ਇਸ ਬਹਾਨੇ ਮੈਂ ਮਿਲ ਵੀ ਲਾਂਗਾ। ਔਰ ਮੈਨੂੰ ਇੰਨਾ ਚੰਗਾ ਲੱਗਿਆ, ਬਿਲਕੁਲ ਹੀ ਇਸ ਤਰ੍ਹਾਂ ਲੱਗਦਾ ਮੈਂ ਜਿਵੇਂ ਆਪਣੇ ਪਿੰਡ ਆਇਆ ਹੁੰਦਾ। ਔਰ ਇਹ ਜਿਹੜੇ ਖਾਸ ਕਰ ਇਹ ਇਲਾਕਾ ਹੈ ਸੰਗਰੂਰ ਦਾ, ਮਾਨਸਾ ਦਾ, ਇਹ ਸੰਗਰੂਰ ਨਾਲ ਤਾਂ ਮੇਰਾ ਬੜਾ ਵਾਸਤਾ ਹੈ, ਕਿਉਂਕਿ ਮੁਹੰਮਦ ਸਦੀਕ ਸੰਗਰੂਰ ਦਾ ਹੈ। ਤਾਂ ਤਕਰੀਬਨ ਸਭ ਤੋਂ ਜ਼ਿਆਦਾ ਜਿਹੜੇ ਗਾਣੇ ਮੇਰੇ ਪਹਿਲਾਂ ਪਹਿਲਾਂ ਜਦੋਂ ਮੈਂ ਪੜ੍ਹਦਾ ਸੀ ਕਾਲਜ 'ਚ, ਉਦੋਂ ਤੋਂ ਲੈ ਕੇ ਜਦੋਂ ਮੇਰਾ ਪੋਤਰਾ ਪੜ੍ਹਨ ਲੱਗਿਆ, ਉਹ ਤਾਂ ਹੀ ਸਦੀਕ ਨੇ ਗਾਏ। ਤੇ ਦੂਸਰਾ ਉਹ ਮੇਰੇ ਹਲਕੇ ਤੋਂ ਮੈਂ ਇਹਨੂੰ ਆ ਕੇ ਟਿਕਟ ਵੀ ਦਵਾਈ ਆ ਕੇ, ਔਰ ਐਮ ਪੀ ਵੀ ਬਣਿਆ। ਤਾਂ ਬਾਕੀ ਤੁਹਾਡਾ ਨੇੜੇ ਵਾਲਾ ਅਨਮੋਲ, ਅਨਮੋਲ ਨੂੰ ਵੀ ਅਸੀਂ ਉੱਥੋਂ ਫਰੀਦਕੋਟ ਤੋਂ ਇਲੈਕਸ਼ਨ ਜਿੱਤ ਜਾਣਾ ਸੀ ਉਹਨੇ, ਪਰ ਉਹ ਚੇਤੇ ਬਾਜ ਪੈ ਗਏ ਉਹਨੂੰ। ਮੈਂ ਉਹਨੂੰ ਕਿਹਾ ਵੀ ਸੀ ਚੇਤੇ, ਪਰ ਚੰਗਾ ਰਹਿ ਗਿਆ ਤੂੰ, ਨਹੀਂ ਤਾਂ ਮੈਂ ਉਹਨੂੰ ਆਖਿਆ ਹੱਥਾਂ ਤਾਂ ਮੈਨੂੰ ਮਿਲਿਆ ਸੀ, ਮੈਂ ਤੂੰ ਕਿੱਥੋਂ ਆਇਆ ਯਾਰ ਬੋਲ? ਕਹਿੰਦਾ ਮੈਂ ਜੀ ਫਿਲਮ ਦੇ ਪ੍ਰੀਮੀਅਰ ਤੋਂ ਆਇਆ। ਪ੍ਰੀਮੀਅਰ ਹੁੰਦਾ ਜਦੋਂ ਫਿਲਮ ਲੱਗਦੀ ਹੈ ਨਾ, ਤਾਂ ਆਰਟਿਸਟ ਜਾਂਦੇ ਸਾਰੇ, ਬੜਾ ਅੱਛਾ ਮਾਹੌਲ ਹੁੰਦਾ। ਤੇ ਮੈਂ ਕਿਹਾ ਹੁਣ ਤੂੰ ਇਲੈਕਸ਼ਨ ਲੜ ਲੜ ਲੈਣਾ, ਕੱਲ੍ਹ ਤੂੰ ਟਿਕਟ ਮਿਲ ਗਈ ਆ, ਹੁਣ ਤੂੰ ਭੋਗਾਂ ਤੇ ਜਾਣ ਲੱਗ ਪਏਗਾ ਵਾ। ਤੇ ਉਹਦੇ ਨਾਲ ਵੀ ਮੇਰਾ ਬੜਾ ਵਾਸਤਾ। ਤੀਜਾ ਸਭ ਤੋਂ ਉਹ ਮੇਰਾ ਅਜ਼ੀਜ਼ ਹੈ ਜਿਹੜਾ ਹੁਣ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ। ਤੇ ਜਦੋਂ ਲਾਫਟਰ ਚੈਲੰਜ ਹੁੰਦਾ ਸੀ, ਬੰਬੇ ਰਹਿੰਦਾ, ਮੇਰੇ ਕੋਲ ਹੀ ਹੁੰਦਾ ਸੀ। ਤਾਂ ਮੇਰੇ ਨਾਲ ਬਹੁਤ ਉਹਦਾ ਬੱਚਿਆਂ ਵਾਂਗੂ ਮੁਹੱਬਤ ਆ, ਉਹ ਪਹਿਲਾਂ ਵੀ ਸੀ, ਅੱਜ ਵੀ ਹੈ। ਤਾਂ ਜੋ ਕਈ ਉਸ ਉਸ ਲਿਹਾਜ਼ ਦੇ ਵਿੱਚ ਕਈ ਕੰਮ ਵੀ ਕਰ ਜਾਂਦਾ ਮੇਰੇ ਭੁੱਲ ਭੁਲੇਖੇ ਉਹ।
ਤੇ ਬਾਕੀ ਮੈਂ ਹੁਣ ਬਹੁਤੀਆਂ ਗੱਲਾਂ ਤੁਹਾਡੇ ਨਾਲ ਕੀ ਕਰਾਂ, ਗੱਲਾਂ ਚੱਲ ਪਈਆਂ ਸਹਿ ਸੁਭਾਅ। ਮੈਂ ਪਿੱਛੇ ਜੇ ਕੋਈ ਹੋ ਗਿਆ ਤਿੰਨ ਚਾਰ ਸਾਲ ਹੋ ਗਏ, ਮੈਨੂੰ ਯੂਨੀਵਰਸਿਟੀ ਦਿੱਲੀ ਵਾਲਿਆਂ ਨੇ ਬੁਲਾਇਆ ਵੀ ਤੁਸੀਂ ਗੀਤਾ ਬਾਰੇ ਲੈਕਚਰ ਸਾਡੇ ਕਾਲਜ 'ਚ ਕਰੋ। ਮੈਨੂੰ ਕਈ ਵਾਰ ਤਾਂ ਹਾਸਾ ਆਵੇ ਆਪਣੇ ਆਪ ਤੇ, ਚਲਾ ਤਾਂ ਮੈਂ ਗਿਆ, ਉੱਥੇ ਮੇਰਾ ਪ੍ਰੋਫੈਸਰ ਵਾਕਫ ਸੀ ਇੱਕ। ਮੈਂ ਕਈ ਵਾਰ ਤਾਂ ਆਪਣੇ ਬਾਰੇ ਸੋਚਿਆ ਤੇ ਕਈ ਵਾਰ ਮੈਂ ਦਿੱਲੀ ਯੂਨੀਵਰਸਿਟੀ ਦੇ ਸਟੂਡੈਂਟ ਵੱਲ ਦੇਖਾਂ। ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੋ ਪਹਿਲਾਂ ਪਹਿਲਾਂ ਮੈਂ ਕਾਲਜ 'ਚ ਪੜ੍ਹਨ ਲੱਗਿਆ ਨਾ, ਤੇ ਮੈਂ ਬੜੇ ਔਖੇ ਔਖੀ ਕਵਿਤਾ ਲਿਖਦਾ ਸਾਂ। ਸੰਸਕ੍ਰਿਤ ਦੇ ਲਫ਼ਜ਼, ਫਾਰਸੀ ਦੇ ਲਫ਼ਜ਼, ਅਰਬੀ ਦੇ ਲਫ਼ਜ਼ ਲੱਭ ਲੱਭ ਕੇ ਲਿਆਉਣੇ। ਤਾਂ ਉਹ ਜਦੋਂ ਮੈਂ ਲਿਖਣੇ ਤਾਂ ਮੈਂ ਬੜਾ ਖੁਸ਼ ਹੋਣਾ। ਤੇ ਮੈਨੂੰ ਕਾਲਜ ਦੇ ਮੁੰਡੇ ਕਹਿੰਦੇ, ਯਾਰ ਤੂੰ ਤਾਂ ਬਹੁਤ ਗਹਿਰਾ ਲਿਖਦਾ, ਬਹੁਤ ਪ੍ਰੋਫੈਸਰਾਂ ਵਾਲੀ ਬੋਲੀ ਤੇਰੀ, ਤੇ ਤੂੰ ਐਂ ਕਰ ਇਹਦਾ ਪ੍ਰਿੰਸੀਪਲ ਨੂੰ ਮਿਲ ਕੇ ਤੇਰੇ ਕਾਲਜ ਦੇ ਵਿੱਚ ਆਪਣਾ ਲੈਕਚਰ ਕਰ, ਕਵਿਤਾਵਾਂ ਸੁਣਾ। ਮੈਂ ਆਪਣੇ ਪ੍ਰਿੰਸੀਪਲ ਨੂੰ ਕਿਹਾ ਜੀ ਮੈਂ ਇਸ ਤਰ੍ਹਾਂ ਕਰ ਲਾਂ, ਬਰਜਿੰਦਰਾ ਕਾਲਜ ਫਰੀਦਕੋਟ ਮੈਂ ਪੜ੍ਹਦਾ ਸਾਂ। ਤਾਂ ਮੈਨੂੰ ਕਹਿੰਦੇ ਐਂ ਕਰ ਤੂੰ, ਪ੍ਰਿੰਸੀਪਲ ਕਹਿੰਦੇ ਸਾਡੇ ਪਹਿਲਾਂ ਨਾ ਪ੍ਰੋਫੈਸਰ ਸੀ ਸਾਡੇ ਸੁਰਿੰਦਰ ਸਿੰਘ ਨਰੂਲਾ ਸੀ, ਤਾਂ ਇੰਗਲਿਸ਼ ਦਾ ਪ੍ਰੋਫੈਸਰ, ਲੇਕਿਨ ਉਹਨਾਂ ਨੇ ਨਾਵਲ ਸ਼ਾਵਲ ਪੰਜਾਬੀ 'ਚ ਬਹੁਤ ਲਿਖੇ ਸਨ, ਲਿਟਰੇਚਰ ਬਾਰੇ ਬਹੁਤ ਸਮਝ ਸੀ। ਮੈਨੂੰ ਕਹਿੰਦੇ ਵੀ ਤੂੰ ਮੈਨੂੰ ਸੁਣਾ ਕਵਿਤਾਵਾਂ ਆਪਣੀਆਂ। ਮੈਨੂੰ ਯਾਦ ਮੈਂ ਸੁਣਾਈਆਂ ਉਹਨਾਂ ਨੂੰ ਉਹ ਕਵਿਤਾਵਾਂ, ਸ਼ਾਇਦ ਜੇ ਹੁਣ ਆਪ ਪੜ੍ਹਾਂ ਨਾ ਮੈਂ ਤਾਂ ਸ਼ਾਇਦ ਮੈਨੂੰ ਹੁਣ ਆਪ ਸਮਝ ਨਾ ਆਵੇ, ਇਹੋ ਜਿਹੀਆਂ ਸੀ। ਉਹ ਮੈਨੂੰ ਸੁਣ ਸੁਣਾ ਗਿਆ ਨਾ, ਮੇਰੇ ਵੱਲ ਵੇਖ ਕੇ ਮੈਨੂੰ ਕਹਿੰਦਾ ਜੱਟਾਂ ਦਾ ਮੁੰਡਾ? ਮੈਂ ਜੀ ਹਾਂ। ਪਿੰਡ ਦਾ ਮੁੰਡਾ? ਮੈਂ ਜੀ ਹਾਂ। ਉਹ ਤਾਂ ਪੱਗ ਬੰਨ੍ਹਣ ਤੋਂ ਪਤਾ ਲੱਗ ਜਾਂਦਾ ਹੈ। ਮੈਂ ਜੀ ਹਾਂ। ਕਹਿੰਦੇ ਆਹ ਲਿਖੀ ਫਿਰਦਾ ਹੈ, ਇਹਦੀ ਕੋਈ ਜੱਟਾਂ ਵਾਲੀ ਗੱਲ ਹੈਗੀ ਆ? ਇਹ ਤਾਂ ਪਤਾ ਪੰਡਤਾਂ ਵਾਲੀ ਤੇ ਫਾਰਸੀ ਦੇ ਮੌਲਵੀਆਂ ਵਾਲੀ ਗੱਲਾਂ ਲਿਖੀ ਫਿਰਦਾ ਹੈ, ਇਹ ਸਮਝ ਕਿਹਨੂੰ ਆਉਣਗੀਆਂ? ਤੂੰ ਐਂ ਕਰ, ਉਹ ਲਿਖ ਜਿਹੜਾ ਲੋਕਾਂ ਨੂੰ ਸਮਝ ਆ ਜਾਏ, ਜੇ ਵੀ ਤੁਸੀਂ ਬੋਲੀ ਬੋਲਦੇ ਹੋ ਨਾ, ਉਸ ਬੋਲੀ 'ਚ ਲਿਖ। ਉਹ 'ਚ ਮੇਰੇ ਆਹ ਕਿਤਾਬਾਂ ਜਿਹੀਆਂ ਕਿਤੇ ਪਾੜ ਕੇ ਚੁੱਲ੍ਹੇ ਸਿੱਟਦੀ, ਉਹ ਤੁਹਾਡਾ ਬੇੜਾ ਤਰ ਜੇ। ਮੈਂ ਜੋ ਲੱਗਿਆ ਸੀ ਛੇ ਮਹੀਨਿਆਂ ਦਾ ਤਿਆਰੀ ਕਰਨ, ਉਹ ਫਿਰ ਚੁੱਲ੍ਹੇ ਤੇ ਕਹਿ ਸਾੜੀਆਂ ਸੀ ਅੰਦਰੋਂ ਅੰਦਰੀ, ਤਾਂ ਮੈਂ ਔਖਾ ਹੋਇਆ ਪ੍ਰੋਫੈਸਰ ਤੇ। ਪਰ ਮੈਂ ਪਿੰਡ ਆਇਆ ਨਾ, ਤਾਂ ਮੈਨੂੰ ਯਾਦ ਹੈ ਸਾਡੇ ਪਿੰਡ ਸਕੂਲ ਪੜ੍ਹਦੇ ਸੀ ਉਦੋਂ, ਉਹ ਯਮਲਾ ਆਇਆ ਸੀ, ਯਮਲਾ ਤੂੰਬੀ ਦੇ ਗਾਣੇ ਗਾਏ, ਮੈਨੂੰ ਬੜਾ ਚੰਗਾ ਲੱਗਿਆ। ਬਾਈ ਯਾਰ ਸੌਖਾ ਜਿਹਾ ਕੰਮ ਬਿਲਕੁਲ ਹੀ ਗਾਈ ਜਾਂਦਾ ਤੇ ਵਧੀਆ ਜਿਹਾ ਕੰਮ ਹੈ, ਇਸ ਤਰ੍ਹਾਂ ਇਸ ਤਰ੍ਹਾਂ ਦਾ ਆਪਾਂ ਕਰ ਲੈਂਦੇ ਹਾਂ। ਉਹ ਮੈਂ ਲਿਖ ਕੇ ਵੇਖਿਆ, ਕੰਮ ਤਾਂ ਸੌਖਾ ਹੀ ਹੈ। ਮੈਂ ਫਿਰ ਬਿਲਕੁਲ ਹੀ ਜਿਹੜੇ ਨਾ ਪਹਿਲਾਂ ਗਾਣੇ ਹੋਰ ਹੁੰਦੇ ਸੀ, ਮੈਂ ਇਹੋ ਜਿਹੇ ਸ਼ੁਰੂ ਕਰਤੇ ਜੇ ਜੇ ਬੰਦੇ ਮੈਂ ਵੇਖਦਾ ਸਾਂ, ਸ਼ਰਾਬੀ, ਕੁਆਬੀ, ਫੀਬੀ, ਚਾਚੇ ਤਾਏ, ਵਿਆਹ ਵਾਲੇ, ਉਹ ਜਿਹੜੇ ਆਲੇ ਦੁਆਲੇ ਸਾਰੇ ਸੀ ਨਾ, ਉਹ ਸਾਰੇ ਗੀਤ ਬਣਾ ਲਏ ਮੈਂ। ਉਹ ਕੀ ਐਸਾ ਲੱਗਿਆ ਟੁੱਲ, ਉਹ ਉਹ ਮੁੜ ਕੇ ਉਹਨਾਂ ਦੀ ਕੰਪੋਜੀਸ਼ਨਾਂ ਵੀ ਸੀ ਆਪ ਹੀ ਕਰ ਲੈ ਜਾਂਦੇ ਸੀ ਪੱਧਰੀ। ਅੱਛਾ, ਜਿਸ ਤਰ੍ਹਾਂ ਹੁਣ ਆਏ ਸੀ ਆਹ ਤਾਰਿਆਂ ਵਾਲੇ, ਮੈਂ ਉਹ ਵੀ ਸੁਣਿਆ, ਪੁਰਾਣੇ ਨਚਾਰ ਹੁੰਦੇ ਸੀ, ਇੱਥੇ ਢੋਲਕੀਆਂ ਬੰਨ੍ਹ ਲੈਂਦੇ, ਉਹ ਇੱਥੇ ਵਜਾ ਕੇ ਨੱਚਦੇ, ਉਹ ਨੱਚਦੇ। ਮੈਂ ਉਹਨਾਂ ਵਾਲੀਆਂ ਕੰਪੋਜੀਸ਼ਨਾਂ ਹੀ ਫੜ ਲਈਆਂ, ਢਾਡੀਆਂ ਵਾਲੀਆਂ ਹੀ ਫੜ ਲਈਆਂ, ਕੁਸ਼ਰਾਂ ਵਾਲੀਆਂ ਹੀ ਫੜ ਲਈਆਂ। ਉਹ ਜੋ ਕੁਛ ਉਹ ਕਰਦੇ ਸੀ ਨਾ, ਮੈਂ ਉਹਨਾਂ ਸਾਰਿਆਂ ਦੀਆਂ ਕੰਪੋਜੀਸ਼ਨਾਂ ਫੜ ਕੇ ਮੈਂ ਉਹ ਗਾਣੇ ਬਣਾ ਲਏ।
ਉਹ ਫੋਕ ਹੁੰਦਾ ਜਿਹੜਾ ਫੋਕ ਕਦੇ ਪੁਰਾਣਾ ਨਹੀਂ ਹੁੰਦਾ। ਉਹ ਆ ਜਿਹੜੀ ਹੁਣ ਸੁਣਾ ਕੇ ਹਟੇ ਸੀ, ਕੀ ਸੀਗਾ, ਜਿਸ ਤਰ੍ਹਾਂ ਜੋ ਵੀ ਸੁਣਾਇਆ ਗਿਆ ਸੀ, ਕੋਈ ਸ਼ਰਾ ਕੋਈ ਸ਼ਰ ਗਾਉਂਦੇ ਹੁੰਦੇ ਸੀ ਇੱਕ, ਮੈਨੂੰ ਯਾਦ ਆ, ਮੈਂ ਪੜ੍ਹਦਾ ਹੀ ਹੋਊਗਾ ਸ਼ਾਇਦ ਕਾਲਜ 'ਚ ਉਦੋਂ, ਸ਼ਾਇਦ ਉਸ ਬਾਅਦ ਦਾ ਲਿਖਿਆ ਹੋਇਆ ਹੈ। ਇਸ ਤਰ੍ਹਾਂ ਦੇ ਗਾਣੇ ਮੈਂ ਬਹੁਤ ਬੇਥਾਂ ਲਿਖੇ ਔਰ ਸਦੀਕ ਹੋਰਾਂ ਨੇ ਜ਼ਿਆਦਾ ਗਾਏ, ਨਰਿੰਦਰ ਬੀਬਾ ਨੇ ਗਾਏ, ਹਰਚੰਦ ਗਰੇਵਾਲ ਨੇ ਗਾਏ, ਸੁਰਿੰਦਰ ਕੌਰ ਨੇ ਗਾਏ, ਜਿਹੜੇ ਉਸ ਵਕਤ ਦੇ ਮਸ਼ਹੂਰ ਕਲਾਕਾਰ ਸੀ ਤਕਰੀਬਨ ਸਾਰੇ ਹੀ ਗਾਏ। ਆ ਮਾਣਕ ਨੂੰ ਤਾਂ ਲੈ ਕੇ ਮੈਂ ਆਇਆ ਸਾਂ, ਇਹ ਵੱਖਰਾ ਬਾਅਦ ਚ ਹੈ ਕਿ ਮੈਨੂੰ ਉਹ ਸੁਭਾਅ ਵੀ ਪਸੰਦ ਲੱਗਿਆ, ਮੈਂ ਫਿਰ ਗਾਣਾ ਦਿੱਤਾ ਉਹਨੂੰ ਕੋਈ। ਅੱਛਾ, ਨਾ ਸੁਭਾਅ ਦੀ ਗੱਲ ਹੁੰਦੀ, ਕੌਣ ਆਵਾਜ਼ ਨਹੀਂ ਉਹਦੇ ਵਰਗੀ ਰੱਬ ਨੇ ਕਿਸੇ ਨੂੰ ਦਿੱਤੀ ਨਹੀਂ। ਮਾਣਕ ਵਰਗੀ ਆਵਾਜ਼ ਅਜੇ ਤੱਕ ਰੱਬ ਨੇ ਬਖਸ਼ੀ ਨਹੀਂ ਕਿਸੇ ਨੂੰ, ਕਮਾਲ ਦੀ ਆਵਾਜ਼ ਸੀ। ਫਿਰ ਮੇਰੇ ਫਿਲਮਾਂ ਵਾਲਿਆਂ ਨੇ ਵੀ ਬੜੇ ਗਾਏ, ਫਿਲਮਾਂ ਵਾਲੇ ਮੁਹੰਮਦ ਰਫੀ ਨੇ ਗਾਏ, ਲਤਾ ਮੰਗੇਸ਼ਕਰ ਨੇ ਗਾਏ, ਆਸ਼ਾ ਭੋਸਲੇ ਨੇ ਗਾਏ, ਸਭ ਨੇ ਗਾਏ। ਤਾਂ ਹਾਲਾਂਕਿ ਮੈਂ ਇਹ ਸ਼ੌਕ ਦੇ ਤੌਰ 'ਤੇ ਅੱਜ ਵੀ ਲਿਖਦਾ, ਪਹਿਲਾਂ ਵੀ ਸ਼ੌਕ ਦੇ ਤੌਰ 'ਤੇ ਲਿਖਿਆ ਸੀ, ਅਤੇ ਇਹ ਪ੍ਰੋਫੈਸ਼ਨ ਬਣਦਾ ਬਣਦਾ ਕਿਉਂਕਿ ਮੈਨੂੰ ਗਾਉਣ ਵਾਲਿਆਂ ਨੇ ਆਪ ਲੱਭਿਆ ਜਾ ਕੇ, ਰੇਡੀਓ ਵਾਲਿਆਂ ਨੇ ਆਪ ਲੱਭਿਆ, ਫਿਲਮਾਂ ਵਾਲਿਆਂ ਨੇ ਵੀ ਆਪ ਲੱਭਿਆ, ਮੈਨੂੰ ਜਾਣਾ ਕਿਤੇ ਨਹੀਂ ਪਿਆ ਅਤੇ ਮੈਂ ਅੱਜ ਵੀ ਕਿਤੇ ਨਹੀਂ ਜਾਂਦਾ ਗਾ। ਅਤੇ ਮੈਨੂੰ ਤੁਹਾਡੇ 'ਤੇ, ਤੁਹਾਡੇ ਭਰਾਵਾਂ 'ਤੇ, ਤੁਹਾਡੇ ਵਰਗੇ ਲੋਕਾਂ 'ਚ ਮਿਲ ਕੇ ਮੈਨੂੰ ਬੜਾ ਮਜ਼ਾ ਆਉਂਦਾ, ਕਿਉਂਕਿ ਮੇਰੇ ਤੁਹਾਡੇ ਵਿੱਚੋਂ ਆਪਣੇ ਕਰੈਕਟਰ, ਆਪਣੇ ਚਾਚੇ ਤਾਏ, ਆਪਣੇ ਭਰਾ ਨਜ਼ਰ ਆਉਂਦੇ ਨੇ। ਔਰ ਇਹ ਕਲਚਰ ਹੈ ਜਿਹੜਾ ਖਾਸ ਕਰ ਮਾਨਸਾ ਦਾ, ਸੰਗਰੂਰ ਦਾ, ਇਹ ਬਿਲਕੁਲ ਹੀ ਬਠਿੰਡਾ, ਫਰੀਦਕੋਟ, ਇਹ ਮਾਲਵੇ ਦੇ ਕਲਚਰ ਇੱਕ ਬਿਲਕੁਲ ਸਾਂਝਾ ਹੈ। ਸਾਡਾ ਰਹਿਣ ਸਹਿਣ, ਸਾਡੇ ਸੁਭਾਅ, ਸਾਡੇ ਰਸਮੋ ਰਿਵਾਜ, ਜਦੋਂ ਅਸੀਂ ਉਹਨਾਂ 'ਚ ਗੱਲ ਕਰਦੇ ਹਾਂ ਨਾ, ਉਹ ਫਿਰ ਅੰਦਰੋਂ ਜਿਹੜੀ ਗੱਲ ਨਿਕਲਦੀ ਹੈ ਨਾ, ਇਹਦਾ ਅਕਲ ਨਾਲ ਕੋਈ ਸੰਬੰਧ ਨਹੀਂ ਹੁੰਦਾ। ਉਹ ਜਿਹੜੀ ਅੰਦਰੋਂ ਭੁੱਬ ਨਿਕਲਦੀ ਨਾ ਬੰਦੇ ਦੇ, ਉਹ ਬੜਾ ਕੁਛ ਕਰ ਜਾਂਦੀ ਹੈ, ਸਿੱਧੀ ਦਿਲ ਚੋਂ ਨਿਕਲਦੀ ਹੈ, ਦਿਲ ਤੇ ਹੀ ਜਾਂਦੀ ਹੈ। ਮੈਂ ਕਦੇ ਦਿਮਾਗ ਨਾਲ ਵਿਚਾਰ ਕੇ ਕਦੇ ਨਾ ਕਦੇ ਲਿਖਿਆ, ਦਿਲ 'ਚ ਜੋ ਆ ਗਿਆ ਦਿਲ ਵਾਲੀ ਗੱਲ ਦਿਲ ਨਾਲ ਸਿੱਧੀ ਤੁਹਾਡੇ ਗੱਲ ਕਰੇਗੀ ਔਰ ਸਮਝ ਆ ਜਾਂਦੀ ਹੈ। ਬਾਕੀ ਮੈਂ ਬਹੁਤਾ ਲੈਕਚਰ ਕਰਨ ਇੱਥੇ ਆਇਆ ਨਹੀਂ ਆ, ਤਾਂ ਬਾਕੀ ਮੈਂ ਕਦੇ ਇਲੈਕਸ਼ਨ ਵੀ ਲੜਨਾ ਚਾਹਿਆ, ਮੈਨੂੰ ਸਰਬਸੰਮਤੀ ਨਾਲ ਪਿੰਡ ਵਾਲੇ ਪੰਜ ਚਾਰ ਵਾਰੀ ਬਣਾਉਂਦੇ ਰਹੇ ਇਲੈਕਸ਼ਨ ਸਰਪੰਚ, ਔਰ ਮੈਂ ਪਿੰਡ ਦੀ ਕਿਤੇ ਮੀਟਿੰਗ ਵੀ ਨਹੀਂ ਬੁਲਾਈ ਸੀ, ਪਰ ਮੈਂ ਝਗੜਾ ਨਹੀਂ ਹੋਣ ਦਿੱਤਾ ਪਿੰਡ 'ਚ, ਲੜਾਈ ਨਹੀਂ ਹੋਈ। ਮੈਂ ਤੀਹ ਸਾਲ ਰਿਹਾ ਬਲਾਕ ਦਾ ਸੰਮਤੀ ਦਾ ਚੇਅਰਮੈਨ ਰਿਹਾ, ਉਹ ਵੀ ਸਰਬਸੰਮਤੀ ਨਾਲ। ਤਾਂ ਹੁਣ ਮੈਂ ਇਹ ਪਾਲਿਟਿਕਸ ਦੇ ਨੇੜੇ ਨਹੀਂ ਜਾਂਦਾ ਗਾ, ਕਿਉਂਕਿ ਪਾਲਿਟਿਕਸ ਕੋਈ ਚੰਗੇ ਬੰਦੇ ਦਾ ਕੰਮ ਨਹੀਂ ਰਹਿ ਗਈ। ਸੋ ਬਾਕੀ ਬਹੁਤੀ ਮੈਂ ਗੱਲ ਨਹੀਂ ਕਰਦਾ। ਬੇਹੱਦ ਚੰਗਾ ਲੱਗਿਆ। ਅਮਰਪ੍ਰੀਤ ਹੋਰਾਂ ਦਾ ਮੈਂ ਧੰਨਵਾਦੀ ਹਾਂ ਕਿ ਛਾਜਲੀ ਨਿਵਾਸੀਆਂ ਨੂੰ ਮਿਲਾਤਾ ਮੈਨੂੰ, ਅਤੇ ਮੈਨੂੰ ਮੇਰੀ ਇੰਨੀ ਹਾਜ਼ਰੀ ਕਬੂਲ ਕਰੋ। ਮੈਨੂੰ ਬਹੁਤ ਹੀ ਚੰਗਾ ਲੱਗਿਆ ਅੰਦਰੋਂ, ਔਰ ਮੈਂ ਇਹ ਚਿਹਰੇ ਤੁਹਾਡੇ ਆਪਣੇ ਜ਼ਿਹਨ ਵਿੱਚ ਮੇਰੇ ਰਹਿਣਗੇ ਅਤੇ ਮੈਂ ਕੁਛ ਨਾ ਕੁਛ ਤੁਹਾਨੂੰ ਲੱਗੂਗਾ ਕਿ ਤੁਹਾਥੋਂ ਪਤਾ ਨਹੀਂ ਮੈਂ ਕੀ ਪ੍ਰਾਪਤ ਕਰ ਲਿਆ, ਉਹ ਮੈਨੂੰ ਪਤਾ ਹੈ। ਤੁਸੀਂ ਭਾਵੇਂ ਸਿੱਖੋ ਨਾ ਸਿੱਖੋ, ਮੈਂ ਤੁਹਾਨੂੰ ਇਹ ਵੇਖ ਕੇ ਬੜਾ ਕੁਛ ਸਿੱਖ ਲਿਆ, ਕਿਉਂਕਿ ਮੈਂ ਹਰ ਜਗ੍ਹਾ ਜਾਂਦਾ, ਹਰ ਮੇਰਾ ਬੱਚਾ ਵੀ ਮੇਰਾ ਉਸਤਾਦ ਹੈ, ਬਜ਼ੁਰਗ ਵੀ ਮੇਰਾ ਉਸਤਾਦ ਹੈ, ਮੇਰੀਆਂ ਝਾੜੀਆਂ ਅਤੇ ਰਾਹ ਵੀ ਉਸਤਾਦ ਨੇ ਮੇਰੇ। ਮੈਂ ਇਹਨਾਂ ਸਭ ਚੀਜ਼ਾਂ ਤੋਂ ਸਿੱਖਿਆ ਅਤੇ ਤੁਹਾਡੇ ਕੋਲ ਬਹੁਤ ਕੁਛ ਸਿੱਖ ਕੇ ਜਾ ਰਿਹਾ। ਬਹੁਤ ਮਿਹਰਬਾਨੀ, ਤੁਸੀਂ ਇੱਥੇ ਬੁਲਾਇਆ, ਪਿਆਰ ਦਿੱਤਾ, ਸਤਿਕਾਰ ਦਿੱਤਾ, ਅਤੇ ਬਸ ਇਹਦੀ ਸ਼ਾਇਰੀ ਮੇਰੀ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਪਿੰਡ ਵੱਲੋਂ ਸਨਮਾਨ ਕਰਾਂਗੇ। ਪੰਡਾਲ 'ਚ ਬੈਠੇ ਤੁਸੀਂ ਸਾਰੇ ਆਪਣੇ ਆਪ ਨੂੰ ਸਟੇਜ ਤੇ ਖੜੇ ਸਮਝ ਲਿਓ। ਸੋ ਆਪਾਂ ਸਰਦਾਰ ਅਮਰਪ੍ਰੀਤ ਜੀ ਤੇ ਬਾਬੂ ਸਿੰਘ ਮਾਨ ਮਰਾੜ੍ਹਾਂ ਵਾਲਿਆਂ ਦਾ ਸਨਮਾਨ ਲੋਕ ਸੱਭਿਆਚਾਰਕ ਮੰਚ ਸ਼ਾਇਲੀ ਵੱਲੋਂ ਤੇ ਤੁਹਾਡੇ ਸਾਰੇ ਆਪਣੇ ਨਗਰ ਵੱਲੋਂ ਸਨਮਾਨ, ਇੱਕ ਛੋਟੀ ਜਿਹੀ ਯਾਦਗਾਰੀ ਭੇਟਾ ਬਾਬੂ ਸਿੰਘ ਮਾਨ ਮਰਾੜ੍ਹਾਂ ਵਾਲੇ ਤੇ ਸਰਦਾਰ ਅਮਰਪ੍ਰੀਤ ਸੂਚ ਜੀ।